ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ Randeep Pandher। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਪਿਛਲੇ ਕੁਝ ਇੱਕ ਪ੍ਰੋਗਰਾਮਸ ਦੇ ਵਿੱਚ ਤੁਹਾਨੂੰ ਰੁਜ਼ਗਾਰ ਦੇ ਨਾਲ ਤੁਹਾਡਾ ਸੰਬੰਧ ਜੋੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਕਰ ਰਹੀ ਹਾਂ। ਤਾਂ ਮੇਰੇ ਕੋਲ ਕਾਫੀ ਸਾਰੀਆਂ ਕੁਐਰੀਜ਼ ਜਿਹੜੀਆਂ ਨੇ ਉਹ ਇਸ ਤਰ੍ਹਾਂ ਦੀਆਂ ਆਈਆਂ ਹੋਈਆਂ ਸੀ ਕਿ ਭੈਣੇ ਜੇ ਅਸੀਂ ਰੇਡੀਓ ਤੇ ਕੰਮ ਕਰਨਾ ਹੋਵੇ ਤਾਂ ਅਸੀਂ ਕਿੰਜ ਕੰਮ ਕਰ ਸਕਦੇ ਹਾਂ ਤੇ ਇਹਦੇ ਲਈ ਕੀ ਚਾਹੀਦਾ। ਮੈਂ ਤੁਹਾਨੂੰ ਇੱਕ ਅਜਿਹੀ ਨੌਕਰੀ ਦੇ ਬਾਰੇ ਚ ਦੱਸਣ ਲੱਗੀ ਹਾਂ ਜਿਹੜੀ ਨੌਕਰੀ ਤੁਸੀਂ ਪੰਜਾਹਵਿਆਂ ਦੀ ਉਮਰ ਤੱਕ ਕਰ ਸਕਦੇ ਹੋ। ਤੇ ਇਹ ਆਮ ਤੌਰ ਤੇ ਜਿਹੜੀਆਂ ਸਰਕਾਰੀ ਨੌਕਰੀਆਂ ਵਾਸਤੇ ਅਪਲਾਈ ਅਸੀਂ ਕਰਦੇ ਹਾਂ ਉਹਨਾਂ ਦੀ ਉਮਰ ਹੁੰਦੀ ਹੈ ਕਿਤੇ ਅਠਾਰਾਂ ਤੋਂ ਲੈ ਕੇ ਅਪਲਾਈ ਕਰਨ ਦੀ ਜਿਹੜੀ ਤੀਹ ਸਾਲ ਤੱਕ ਹੁੰਦੀ ਹੈ, ਕਿਤੇ ਪੈਂਤੀ ਸਾਲ ਤੇ ਕਿਤੇ ਸੈਂਤੀ ਸਾਲ। ਪਰ ਰੇਡੀਓ ਇੱਕ ਅਜਿਹਾ ਮਾਧਿਅਮ ਹੈ ਜਿਹਦੇ 'ਚ ਤੁਸੀਂ ਪੰਜਾਹਵਿਆਂ ਤੱਕ ਜਿਹੜਾ ਕੰਮ ਹੈਗਾ ਉਹ ਕਰ ਸਕਦੇ ਹੋ, ਅਪਲਾਈ ਇਹਦੇ ਲਈ ਤੁਸੀਂ ਕਰ ਸਕਦੇ ਹੋ। ਹੁਣ ਜੇਕਰ ਸਰਕਾਰ ਇੱਥੇ ਨਾ ਦੋ ਤਰ੍ਹਾਂ ਦਾ ਕੰਮ ਚੱਲਦਾ, ਇੱਕ ਤਾਂ ਚੱਲਦੇ ਨੇ ਨਿੱਜੀ ਐਫ ਐਮ, ਜਿਵੇਂ ਪ੍ਰਾਈਵੇਟ ਰੇਡੀਓ ਜਿਹੜੇ ਨੇ ਉਹ ਜਿੱਥੇ ਚੱਲਦੇ ਨੇ, ਠੀਕ ਹੈ, ਤੇ ਇਸ ਤੋਂ ਬਿਨਾਂ ਦੂਜਾ ਹੈਗਾ ਸਰਕਾਰੀ ਤੌਰ ਤੇ ਜਿਹੜਾ ਕੰਮ ਚੱਲਦਾ। ਕਿਉਂਕਿ ਮੇਰਾ ਵਾਹ ਵਾਸਤਾ ਜਿਹੜਾ ਹੈ ਉਹ ਕੇਂਦਰ ਸਰਕਾਰ ਦੇ ਮਹਿਕਮੇ ਦੇ ਨਾਲ ਹੈ, ਤਾਂ ਮੈਂ ਤੁਹਾਨੂੰ ਜਿਹੜੀ ਗੱਲਬਾਤ ਦੱਸ ਰਹੀ ਹਾਂ ਉਹ ਸਰਕਾਰੀ ਕੰਮਕਾਜ ਦੇ ਬਾਰੇ ਚ ਦੱਸਦੀ ਹਾਂ। ਰੇਡੀਓ ਦੇ ਉੱਤੇ ਬਕਾਇਦਾ ਨੌਕਰੀਆਂ ਨਿਕਲਦੀਆਂ ਨੇ। ਜਦੋਂ ਅਸੀਂ ਸਰਕਾਰੀ ਤੌਰ ਤੇ ਗੱਲ ਕਰਦੇ ਹਾਂ, ਬਕਾਇਦਾ ਇਹਦਾ ਇਸ਼ਤਿਹਾਰ ਰਿਲੀਜ਼ ਹੁੰਦਾ ਹੈ ਤੇ ਫਿਰ ਪੋਸਟਾਂ ਨਿਕਲਦੀਆਂ ਨੇ। ਇਹਦੇ ਲਈ ਪਹਿਲਾਂ ਲਿਖਤੀ ਪੇਪਰ ਹੁੰਦਾ, ਕਿਵੇਂ ਹੁੰਦਾ, ਕਿੰਜ ਹੁੰਦਾ, ਉਹਦੇ ਬਾਰੇ ਚ ਵੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ ਦਵਾਂਗੀ। ਪਰ ਪ੍ਰਾਈਵੇਟ ਰੇਡੀਓ ਜਿਹੜਾ ਹੈਗਾ ਇਹਦਾ ਸਿਸਟਮ ਜਿਹੜਾ ਹੈ ਉਹ ਵੱਖਰਾ ਹੁੰਦਾ। ਜਿਵੇਂ ਕੁਝ ਇੱਕ ਜਿਹੜੇ ਨਿੱਜੀ ਅਦਾਰੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਘਰ ਬੈਠੇ ਹੀ ਤੁਹਾਡੇ ਘਰੇ setup ਜਿਹੜਾ ਹੈਗਾ ਉਹ ਸਾਰਾ ਲਗਾ ਦਿੰਦੇ ਨੇ ਰੇਡੀਓ ਦਾ, ਕਿ ਤੁਸੀਂ, ਕਿਉਂਕਿ ਕੁਝ ਰੇਡੀਓ ਅਜਿਹੇ ਨੇ ਜਿਹੜੇ ਚੱਲਦੇ ਪੰਜਾਬ ਤੋਂ ਨੇ, ਪੰਜਾਬ ਦੇ ਵਿੱਚ ਨੇ, ਪਰ ਉਹ ਵਿਦੇਸ਼ਾਂ ਦੇ ਵਿੱਚ ਵੀ ਸੁਣੇ ਜਾਂਦੇ ਆ। ਖਾਸ ਕਰਕੇ ਇਹ ਕੰਮ ਜਿਹੜਾ ਨਾ ਰੇਡੀਓ ਦਾ, ਇਹ ਵਿਦੇਸ਼ਾਂ ਦੇ ਵਿੱਚ ਵਧੇਰੇ ਕਰਕੇ ਚੱਲਦਾ ਏ। ਬਹੁਤ ਸਾਰੇ ਪੋਡਕਾਸਟ, ਜਿਵੇਂ ਅਸੀਂ ਮੰਨ ਲਓ ਰੈੱਡ ਐਫ ਐਮ ਦਾ ਹੀ ਸੁਣਦੇ ਹਾਂ, ਤਾਂ ਹੁਣ ਉਹਨਾਂ ਨੇ ਨਾਲ ਪੋਡਕਾਸਟ ਵੀ ਜਿਹੜੇ ਨੇ ਉਹ ਸ਼ੁਰੂ ਕਰ ਦਿੱਤੇ ਨੇ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਚੈਨਲ ਨੇ। ਇਸ ਤੋਂ ਪਹਿਲਾਂ ਮੇਰਾ ਜਿਹੜਾ ਆਪਣਾ ਅਨੁਭਵ ਹੈ ਉਹ ਹਰਮਨ ਰੇਡੀਓ ਆਸਟ੍ਰੇਲੀਆ ਦੇ ਨਾਲ ਮੇਰਾ ਕੰਮ ਕਰਦਾ ਰਿਹਾ ਹੈ। ਤਾਂ ਉਹ ਜਿਵੇਂ ਇੱਕ ਸਿਸਟਮ ਅਜਿਹਾ ਵੀ ਕਰ ਦਿੰਦੇ ਨੇ ਕਿ ਤੁਹਾਡੇ ਘਰੇ ਜਿਹੜਾ setup ਹੈ ਉਹ ਲਗਾ ਦਿੰਦੇ ਨੇ। ਪਰ ਮੈਂ ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਦਊਂਗੀ ਕਿ ਇਹ ਕੰਮ ਕਿਸ ਤਰ੍ਹਾਂ ਹੁੰਦਾ, ਕਿੰਜ ਹੁੰਦਾ, ਕਿੰਜ ਤੁਸੀਂ ਕਰ ਸਕਦੇ ਹੋ। ਪਰ ਮੈਂ ਕਿਸੇ ਨੂੰ ਇਹ ਸਲਾਹ ਨਹੀਂ ਦਿੰਦੀ ਕਿ ਤੁਸੀਂ ਕਿਸ ਅਦਾਰੇ ਦੇ ਨਾਲ ਕੰਮ ਕਰਿਓ ਜਾਂ ਨਾ ਕਰਿਓ। ਇਹ ਬਿਲਕੁਲ ਤੇ ਬਿਲਕੁਲ ਤੁਹਾਡਾ ਨਿੱਜੀ ਤੌਰ ਤੇ ਫੈਸਲਾ ਹੋਊਗਾ, ਕਿਉਂਕਿ ਦੇਖੋ ਸਰਕਾਰੀ ਕੰਮ ਤਾਂ ਸਰਕਾਰੀ ਹੈ, ਉਹਦੀ ਗਰੰਟੀ ਮੈਂ ਕੀ ਉਹਦੀ ਤਾਂ ਸਰਕਾਰ ਵੀ ਲੈਂਦੀ ਹੈ। ਪਰ ਨਿੱਜੀ ਅਦਾਰਿਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਹੈ ਕਿ ਜਾਂ ਤਾਂ ਉਹ ਕੰਮ ਕਰਵਾ ਲੈਂਦੇ ਆ ਤੇ ਤੁਹਾਡਾ ਪੈਸਾ ਜਿਹੜਾ ਹੈ ਬਾਅਦ ਦੇ ਵਿੱਚ ਤੁਹਾਨੂੰ ਨਹੀਂ ਦਿੰਦੇ, ਤੇ ਜਾਂ ਫਿਰ ਕੁਝ ਇੱਕ ਰੇਡੀਓ ਜਿਹੜੇ ਵਿਦੇਸ਼ਾਂ ਤੋਂ ਚਲਾਏ ਜਾ ਰਹੇ ਨੇ ਉਹਨਾਂ ਰੇਡੀਓਜ਼ ਦੇ ਉੱਤੇ ਨਾ ਤੁਹਾਨੂੰ ਹੋਰ ਤਰ੍ਹਾਂ ਦੀਆਂ ਬੜੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਝੱਲਣੀਆਂ ਪੈਂਦੀਆਂ। ਮੈਂ ਬੇਝਿਜਕ ਇਹ ਗੱਲ ਤੁਹਾਨੂੰ ਕਹਿ ਸਕਦੀ ਹਾਂ ਕਿ ਬੇਸ਼ੱਕ ਅਸੀਂ ਇੱਕੀਵੀਂ ਸਦੀ ਦੀ ਗੱਲ ਕਰੀਏ, ਬੇਸ਼ੱਕ ਅਸੀਂ ਜਿੰਨਾ ਮਰਜ਼ੀ ਫੈਮਿਨਿਜ਼ਮ ਦੀ ਗੱਲ ਜਿਹੜੀ ਹੈ ਉਹ ਕਰੀਏ ਜਾਂ ਜਿੰਨੀਆਂ ਮਰਜ਼ੀ ਅਸੀਂ ਅੱਗੇ ਵਧਣ ਦੀਆਂ ਗੱਲਾਂ ਕਰੀਏ, ਪਰ ਕੁਝ ਇੱਕ ਜਿਹੜੇ ਨੇ, ਜਿਵੇਂ ਅਸੀਂ ਕਹਿੰਦੇ ਨਾ ਕਿ ਵੀ ਦਸੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ, ਤਾਂ ਦੁਨੀਆ 'ਚ ਬਹੁਤ ਸਾਰੇ ਚੰਗੇ ਲੋਕ ਵੀ ਨੇ, ਪਰ ਮਾੜਿਆਂ ਦੀ ਵੀ ਕੋਈ ਘਾਟ ਜਿਹੜੀ ਹੈ ਉਹ ਨਹੀਂ ਹੈਗੀ। ਤਾਂ ਔਰਤ ਹੋਣ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਜਿਹੜੇ ਸਾਡੀਆਂ ਸਮੱਸਿਆਵਾਂ ਨਾ ਥੋੜ੍ਹੀਆਂ ਜਿਹੀਆਂ ਵੱਧ ਜਾਂਦੀਆਂ, ਸਾਨੂੰ ਬਹੁਤ ਫੂਕ ਫੂਕ ਕੇ ਜਿਹਨੂੰ ਅਸੀਂ ਕਹਿੰਦੇ ਹਾਂ ਕਦਮ ਰੱਖਣੇ ਪੈਂਦੇ ਆ, ਕਿਉਂਕਿ ਬਹੁਤ ਸਾਰੇ ਭੈੜੇ ਲੋਕੀ ਵੀ ਜਿਹੜੇ ਨੇ ਉਹ ਸਮਾਜ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਕਿ ਲੋੜਵੰਦ ਕੁੜੀਆਂ ਨੇ ਤੇ ਅਸੀਂ ਇਹਨਾਂ ਦਾ ਕਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਮੈਂਟਲੀ ਹਰਾਸ ਇਹਨਾਂ ਨੂੰ ਕਰ ਸਕਦੇ ਹਾਂ। ਤਾਂ ਇਸ ਕਰਕੇ ਮੈਂ ਕਦੇ ਕਿਸੇ ਨੂੰ ਇਹ ਸਲਾਹ ਨਹੀਂ ਦਿੰਦੀ ਕਿ ਤੁਸੀਂ ਇਸ ਸੰਸਥਾ ਦੇ ਵਿੱਚ ਕੰਮ ਕਰਿਓ ਜਾਂ ਨਾ ਕਰਿਓ, ਕਿਉਂਕਿ ਇਹ ਬਿਲਕੁਲ ਤੁਹਾਡਾ ਨਿੱਜੀ ਫੈਸਲਾ ਜਿਹੜਾ ਹੈ ਉਹ ਹੋ ਸਕਦਾ। ਕਿਉਂਕਿ ਇੱਕ ਚੀਜ਼ ਇਹ ਵੀ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਅਦਾਰੇ ਦੇ ਵਿੱਚ ਕੰਮ ਕਰਨ ਲੱਗ ਜਾਂਦੇ ਹੋ ਨਾ, ਜਾਂ ਜਦੋਂ ਤੁਹਾਡੇ ਕੋਲ ਪ੍ਰੋਫੈਸ਼ਨਲ ਲਾਈਫ ਦਾ ਐਕਸਪੀਰੀਅੰਸ ਹੋ ਜਾਂਦਾ, ਤਾਂ ਫਿਰ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਉੱਥੇ ਸਿੱਖ ਲੈਂਦੇ ਹੋ। ਤੇ ਜੇ ਤੁਸੀਂ ਸਿੱਖ ਲੈਂਦੇ ਹੋ ਨਾ, ਤਾਂ ਫਿਰ ਬਾਕੀ ਲੋਕਾਂ ਨੂੰ ਪਤਾ ਹੁੰਦਾ ਕਿ ਇਹ ਲੇਡੀ ਜਿਹੜੀ ਆ ਪ੍ਰੋਫੈਸ਼ਨਲ ਹੈ, ਇਹ ਬੰਦਾ ਪ੍ਰੋਫੈਸ਼ਨਲ ਹੈ, ਇਹਦੇ ਨਾਲ ਮੈਂ ਮਿਸਬਿਹੇਵ ਨਹੀਂ ਕਰ ਸਕਦਾ ਜਾਂ ਇਹਦੇ ਨਾਲ ਇਸ ਢੰਗ ਨਾਲ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਨੂੰ ਕਾਨੂੰਨੀ ਦਾਅ ਪੇਚ ਸਾਰੇ ਪਤਾ ਨੇ। ਪਰ ਅਣਭੋਲ ਕੁੜੀਆਂ ਜਿਹੜੀਆਂ ਬਿਲਕੁਲ ਫਰੈਸ਼ਰ ਹੁੰਦੀਆਂ, ਉਹਨਾਂ ਦਾ ਤਾਂ ਕਈ ਵਾਰ ਬਹੁਤ ਜ਼ਿਆਦਾ ਫਾਇਦਾ ਜਿਹੜਾ ਹੈਗਾ ਉਹ ਚੁੱਕਿਆ ਜਾਂਦਾ ਹੈ, ਬੇਸ਼ੱਕ ਇਸ ਚੀਜ਼ ਨੂੰ ਕੋਈ ਨਾ ਸਵੀਕਾਰੇ। ਤਾਂ ਹੁਣ ਗੱਲ ਕਰਦੇ ਹਾਂ ਕਿ ਸਰਕਾਰੀ ਰੇਡੀਓ ਦੀ, ਹੈ ਨਾ। ਤਾਂ ਸਰਕਾਰੀ ਰੇਡੀਓ ਦੇ ਉੱਤੇ ਬਕਾਇਦਾ ਪੋਸਟਾਂ ਨਿਕਲਦੀਆਂ, ਜਿਹਦੇ 'ਚ ਨਾ ਉਮਰ ਹੱਦ ਹਰ ਵਾਰ ਬਦਲੀ ਹੁੰਦੀ ਹੈ। ਕਈ ਵਾਰ ਇਹ ਉਮਰ ਹੱਦ ਜਿਹੜੀ ਹੈਗੀ ਹੈ ਉਹ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਹੁੰਦੀ ਹੈ, ਕਈ ਵਾਰ ਮੈਕਸਿਮਮ ਜਿਹੜੀ ਇਹ ਹੱਦ ਹੈ ਉਹ ਪੰਤਾਲੀ ਜਾਂ ਪੰਜਾਹ ਸਾਲ ਤੱਕ ਜਿਹੜੀ ਹੈ ਰੇਡੀਓ ਦੇ ਉੱਤੇ ਕੰਮ ਕਰਨ ਦੀ ਉਹਨਾਂ ਨੇ ਦਿੱਤੀ ਹੁੰਦੀ ਹੈ। ਇਸੇ ਕਰਕੇ ਬਹੁਤਾਤ ਦੇ ਵਿੱਚ ਰੇਡੀਓ ਦੇ ਉੱਤੇ ਜਿਹੜਾ ਕੰਮ ਜਿਹੜੇ ਕਰਦੇ ਨੇ ਲੋਕੀ, ਉਹ ਅਕਸਰ ਦੋ ਦੋ ਨੌਕਰੀਆਂ ਵੀ ਜਿਹੜੀਆਂ ਨੇ ਉਹ ਕਰ ਲੈਂਦੇ ਆ। ਰੇਡੀਓ ਦਾ ਕੰਮ ਜਿਹੜਾ ਹੈਗਾ ਇਹ ਲਿਟਰੇਚਰ ਦੇ ਨਾਲ ਸਿੱਧੇ ਤੌਰ ਤੇ ਵਾਹ ਵਾਸਤਾ ਰੱਖਦਾ। ਇਸੇ ਕਰਕੇ ਜਦੋਂ ਲਿਖਤੀ ਪੇਪਰ ਜਿਹੜਾ ਹੈਗਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਤੁਹਾਡਾ ਲਿਖਤੀ ਪੇਪਰ ਹੁੰਦਾ, ਬਕਾਇਦਾ ਇਸ਼ਤਿਹਾਰ ਨਿਕਲਦਾ। ਇਸ਼ਤਿਹਾਰ ਨਿਕਲਣ ਤੋਂ ਬਾਅਦ ਤੁਹਾਡਾ ਜਿਹਨਾਂ ਜਿਹੜੀਆਂ ਨਿਸ਼ਚਿਤ ਮਿਤੀ ਤੱਕ ਜਿਹੜੀਆਂ ਤੁਹਾਡੀਆਂ ਅਰਜ਼ੀਆਂ ਆਈਆਂ ਹੁੰਦੀਆਂ ਨੇ, ਉਹਨਾਂ ਅਰਜ਼ੀਆਂ ਦਾ ਇੱਕ ਲਿਖਤੀ ਪੇਪਰ ਹੁੰਦਾ। ਲਿਖਤੀ ਪੇਪਰ ਦੇ ਲਈ ਤੁਹਾਨੂੰ ਮੁਹਾਰਤ ਹੋਣੀ ਚਾਹੀਦੀ ਹੈ। ਪੰਜਾਬੀ, ਹਿੰਦੀ, ਅੰਗਰੇਜ਼ੀ ਤਿੰਨੇ ਭਾਸ਼ਾਵਾਂ ਤੁਹਾਨੂੰ ਚੰਗੀ ਤਰ੍ਹਾਂ ਬੋਲਣੀਆਂ ਤੇ ਲਿਖਣੀਆਂ ਆਉਂਦੀਆਂ ਹੋਣ। ਇਸ ਤੋਂ ਬਿਨਾਂ ਜਿਹੜੇ ਵੀ ਉਮੀਦਵਾਰ ਨੇ ਰੇਡੀਓ ਲਈ ਅਪਲਾਈ ਕਰਨਾ, ਉਹਨਾਂ ਕੋਲ ਪੰਜਾਬ, ਭਾਰਤ ਤੇ ਵਿਸ਼ਵ ਦੇ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਹੋਣੀ ਚਾਹੀਦੀ ਹੈ। ਤੁਹਾਨੂੰ ਕਰੰਟ ਅਫੇਅਰਸ ਦਾ ਪਤਾ ਹੋਣਾ ਚਾਹੀਦਾ ਹੈ, ਤੁਹਾਨੂੰ ਜੀਓਗ੍ਰਾਫੀਕਲ ਕੰਡੀਸ਼ਨਸ ਜਿਹੜੀਆਂ ਜਿਸ ਏਰੀਏ ਦੇ ਵਿੱਚ ਤੁਸੀਂ ਰਹਿ ਰਹੇ ਹੋ, ਭੂਗੋਲਿਕ ਤੌਰ ਤੇ ਤੁਹਾਨੂੰ ਉਸ ਇਲਾਕੇ ਦੇ ਬਾਰੇ 'ਚ ਜਿਹੜੀ ਜਾਣਕਾਰੀ ਹੈ ਉਹ ਹੋਣੀ ਚਾਹੀਦੀ ਹੈ। ਤੁਹਾਨੂੰ ਖੇਤਰੀ ਭਾਸ਼ਾਵਾਂ ਜਿਹੜੀਆਂ ਨੇ ਉਹਨਾਂ ਦੇ ਬਾਰੇ 'ਚ ਪਤਾ ਹੋਣਾ ਚਾਹੀਦਾ। ਇਸ ਤੋਂ ਬਾਅਦ ਫਿਰ ਤੁਹਾਡਾ ਜਿਹੜਾ ਲਿਖਤੀ ਪੇਪਰ ਹੈ ਉਹ ਹੁੰਦਾ ਹੈ ਤੇ ਇਹੀ ਸਾਰੀਆਂ ਚੀਜ਼ਾਂ ਉਸ ਲਿਖਤੀ ਪੇਪਰ ਦੇ ਵਿੱਚ ਹੁੰਦੀਆਂ ਨੇ। ਖੇਤਰੀ ਭਾਸ਼ਾਵਾਂ ਜਿਵੇਂ ਮੰਨ ਲਓ ਚਾਰ ਤਾਂ ਉਪਬੋਲੀਆਂ ਪੰਜਾਬੀ ਦੀਆਂ ਹੈਗੀਆਂ ਹੀ ਨੇ, ਠੀਕ ਹੈ, ਜਿਵੇਂ ਮਾਝੀ ਹੈ, ਮਲਵਈ ਹੈ ਤੇ ਦੁਆਬਾ ਏ ਪੰਜਾਬ ਦਾ, ਠੀਕ ਹੈ। ਇਸੇ ਤਰ੍ਹਾਂ ਪੁਆਧੀ ਵੀ ਜਿਹੜੀ ਹੈ ਇੱਕ ਬੋਲੀ ਹੈ, ਕਿਉਂਕਿ ਹੁਣ ਜਿਵੇਂ ਮੈਂ ਆਕਾਸ਼ਵਾਣੀ ਪਟਿਆਲਾ ਦੇ ਨਾਲ ਕੰਮ ਕਰਦੀ ਹਾਂ ਤਾਂ ਆਕਾਸ਼ਵਾਣੀ ਪਟਿਆਲਾ ਦਾ ਜਿਹੜਾ ਜਿਹੜਾ ਏਰੀਆ ਆਕਾਸ਼ਵਾਣੀ ਪਟਿਆਲਾ ਕਵਰ ਕਰਦਾ ਨਾ, ਉਹਦੇ 'ਚ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦਾ ਹਿੱਸਾ ਜਿਹੜਾ ਹੈਗਾ ਉਹ ਕਵਰ ਹੁੰਦਾ ਬਹੁਤਾਤ ਦੇ ਵਿੱਚ, ਤੇ ਇਹਨਾਂ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਪੁਆਧੀ ਦਾ ਪ੍ਰਭਾਵ ਜਿਹੜਾ ਹੈਗਾ ਉਹ ਹੈਗਾ ਏ। ਪੁਆਧੀ ਇੱਥੇ ਕਾਫੀ ਜ਼ਿਆਦਾ ਜਿਹੜੀ ਹੈ ਬੋਲੀ ਜਾਂਦੀ ਹੈ। ਤਾਂ ਹੁਣ ਹਫ਼ਤਾਵਾਰੀ ਪ੍ਰੋਗਰਾਮ ਜਿਹੜੇ ਨੇ ਪੁਆਧੀ ਦੇ ਵਿੱਚ ਵੀ ਆਕਾਸ਼ਵਾਣੀ ਤੋਂ ਚੱਲਦੇ ਆ, ਤਾਂ ਇਸੇ ਕਰਕੇ ਖੇਤਰੀ ਭਾਸ਼ਾ ਦੀ ਮੁਹਾਰਤ ਦਾ ਵੀ ਜਿਹੜਾ ਹੈ ਉਹ ਅਕਸਰ ਆਪਣੇ ਉਮੀਦਵਾਰਾਂ ਤੋਂ ਉਹ ਉਮੀਦ ਕਰਦੇ ਨੇ ਕਿ ਉਹਨਾਂ ਨੂੰ ਆਉਂਦੀ ਹੋਵੇ ਖੇਤਰੀ ਭਾਸ਼ਾ, ਕਿਉਂਕਿ ਜਿਵੇਂ ਮੈਂ ਵੀ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਕਈ ਵਾਰ ਪੁਆਧੀ ਦੇ ਵਿੱਚ ਕਰਦੀ ਹਾਂ। ਪੁਆਧੀ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਬਹੁਤ ਹੀ ਚੰਗੀ ਤੇ ਮਿੱਠੀ ਜਿਹੀ ਬੋਲੀ ਹੈ ਵੀ ਕਿਆ ਹਾਲ ਹੈ ਥਾਰੇ, ਥਮੇ ਸਾਰੇ ਠੀਕ ਆ, ਔਰ ਮੈਂ ਤਾਂ ਜਮਾਂ ਵਧੀਆ, ਹੈ ਨਾ, ਔਰ ਬਹੁਤ ਹੀ ਮਿੱਠੀ ਜਿਹੀ ਇਹ ਬੋਲੀ ਹੈ। ਤਾਂ ਇਸੇ ਇਸ ਤੋਂ ਬਿਨਾਂ ਜਦੋਂ ਤੁਸੀਂ ਹੁਣ ਲਿਖਤੀ ਪੇਪਰ ਜਿਹੜਾ ਏ ਉਹ ਪਾਸ ਕਰ ਲਿਆ, ਇਸ ਲਿਖਤੀ ਪੇਪਰ ਨੂੰ ਪਾਸ ਕਰਨ ਤੋਂ ਬਾਅਦ ਫਿਰ ਤੁਹਾਡਾ ਆਡੀਸ਼ਨ ਹੁੰਦਾ। ਆਡੀਸ਼ਨ ਦੇ ਵਿੱਚ ਨਾ ਨਾਟਕੀ ਜਿਹੀ ਸਕ੍ਰਿਪਟ ਹੁੰਦੀ ਹੈ, ਕਿਉਂਕਿ ਰੇਡੀਓ ਆਵਾਜ਼ ਦਾ ਮਾਧਿਅਮ ਹੈ ਤੇ ਨਾਟਕ ਜਿਹੜੇ ਆ ਜਾਂ ਕਹਾਣੀਆਂ ਆਵਾਜ਼ ਦੇ ਰਾਹੀਂ ਹੀ ਭਾਵ ਬਣਾ ਕੇ ਪੇਸ਼ ਕੀਤੇ ਜਾਂਦੇ ਆ, ਤੇ ਇਸ ਕਰਕੇ ਆਡੀਸ਼ਨ ਹੁੰਦਾ। ਤੇ ਆਡੀਸ਼ਨ ਦਾ ਦੂਜਾ ਕਾਰਨ ਇਹ ਵੀ ਹੁੰਦਾ ਕਿ ਤੁਹਾਡਾ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਭਾਸ਼ਾਵਾਂ ਦਾ ਉਚਾਰਨ ਚੈੱਕ ਕੀਤਾ ਜਾ ਸਕੇ, ਕਿ ਤੁਹਾਡਾ ਰੇਡੀਓ ਦੀ ਪਹਿਲੀ ਸ਼ਰਤ ਇਹੀ ਹੈ ਕਿ ਤੁਹਾਡੀ ਭਾਸ਼ਾ ਸਾਫ਼ ਤੇ ਉਚਾਰਨ ਸ਼ੁੱਧ ਹੋਵੇ, ਕਿਉਂਕਿ ਆਵਾਜ਼ ਦਾ ਮਾਧਿਅਮ ਹੈ ਤੇ ਆਵਾਜ਼ ਜਿਹੜੀ ਆ ਉਹ ਸਹੀ ਜਾਣੀ ਜ਼ਰੂਰੀ ਹੈ, ਇਹਦੇ 'ਚ ਮਿਲਾਵਟ ਨਾ ਹੋਵੇ ਕਿਸੇ ਹੋਰ। ਜਿਹੜੀ ਜੇ ਤੁਸੀਂ ਪੰਜਾਬੀ ਬੋਲ ਰਹੇ ਹੋ ਤਾਂ ਪੰਜਾਬੀ 'ਚ ਹੀ ਗੱਲ ਕਰੋ, ਜੇ ਅੰਗਰੇਜ਼ੀ ਬੋਲ ਰਹੇ ਹੋ ਤਾਂ ਅੰਗਰੇਜ਼ੀ 'ਚ ਹੀ ਗੱਲ ਹੋਵੇ, ਤੇ ਜੇ ਹਿੰਦੀ ਬੋਲ ਰਹੇ ਹੋ ਤਾਂ ਤੁਹਾਡੀ ਗੱਲ ਜਿਹੜੀ ਹੈ ਉਹ ਹਿੰਦੀ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਹੁਣ ਜਿਹੜੇ ਬੱਚੇ ਆਡੀਸ਼ਨ ਵੀ ਪਾਸ ਕਰ ਜਾਂਦੇ ਆ, ਜਿਹੜੇ ਕੈਂਡੀਡੇਟ ਆਡੀਸ਼ਨ ਪਾਸ ਕਰ ਲੈਂਦੇ ਆ, ਇਸ ਤੋਂ ਬਾਅਦ ਫਿਰ ਤੁਹਾਡਾ ਲਿਖਤੀ ਤੁਸੀਂ ਪਾਸ ਕਰ ਲਿਆ, ਫਿਰ ਤੁਹਾਡਾ ਆਡੀਸ਼ਨ ਪਾਸ ਹੋ ਗਿਆ, ਤਾਂ ਉਸ ਤੋਂ ਬਾਅਦ ਫਿਰ ਤੁਹਾਡੀ ਹੁੰਦੀ ਆ ਫਾਈਨਲ ਇੰਟਰਵਿਊ, ਤੇ ਇੰਟਰਵਿਊ ਦੇ ਵਿੱਚ ਵੀ ਤੁਹਾਨੂੰ ਜੀਕੇ ਨਾਲ ਸੰਬੰਧਿਤ ਕੁਝ ਸਵਾਲ ਜਿਹੜੇ ਨੇ ਤੁਹਾਡੇ ਤੋਂ ਪੁੱਛੇ ਜਾਂਦੇ ਆ, ਤੇ ਜੋ ਤੁਸੀਂ ਇਹਨਾਂ ਸਾਰੇ ਤਿੰਨੋਂ ਟੈਸਟਾਂ ਨੂੰ ਪਾਸ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਸਰਕਾਰੀ ਤੌਰ ਤੇ ਤੁਸੀਂ ਇੱਕ ਰੇਡੀਓ ਜੌਕੀ ਦੇ ਲਈ ਤੁਸੀਂ ਤਿਆਰ ਹੋ, ਤੇ ਫਿਰ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਸ ਕੰਮ ਦੀ, ਤੇ ਉਸ ਤੋਂ ਬਾਅਦ ਤੁਹਾਨੂੰ ਔਨ ਏਅਰ ਜਿਹੜਾ ਹੈਗਾ ਉਹ ਲਾਈਵ ਕਰ ਦਿੱਤਾ ਜਾਂਦਾ। ਇਹ ਸਰਕਾਰੀ ਪ੍ਰੋਸੈਸ ਹੈ, ਇਹਦੇ ਬਾਰੇ 'ਚ ਜਿਹੜੀ ਮੈਨੂੰ ਜਾਣਕਾਰੀ ਹੈ ਉਹ ਹੈਗੀ ਹੈ। ਤੇ ਪਰ ਪ੍ਰਾਈਵੇਟ ਐਫ ਐਮ ਦਾ ਜਿਹੜਾ ਸਿਸਟਮ ਹੈ ਉਹ ਬਿਲਕੁਲ ਵੱਖਰਾ ਹੈ। ਇਸ ਕਰਕੇ ਮੈਂ ਕਿਸੇ ਨੂੰ ਇਹ ਸਲਾਹ ਨਹੀਂ ਦਿੰਦੀ ਕਿ ਤੁਸੀਂ ਕਿਸ ਰੇਡੀਓ ਦੇ ਉੱਤੇ ਕੰਮ ਕਰੋ, ਕਿਸ ਤੇ ਨਾ, ਕਿਉਂਕਿ ਭੈਣੇ ਮੈਨੂੰ ਇੱਕ ਕਮੈਂਟ ਵੀ ਇਸ ਤਰ੍ਹਾਂ ਦਾ ਆਇਆ ਹੋਇਆ ਸੀ ਕਿ ਮੈਂ ਕਿਸ ਰੇਡੀਓ ਦੇ ਉੱਤੇ ਕੰਮ ਕਰ ਸਕਦੀ ਹਾਂ ਜਾਂ ਉਹ ਘਰੇ setup ਲਗਾ ਦੇਣਗੇ। ਬਹੁਤ ਸਾਰੇ ਰੇਡੀਓ ਇਸ ਤਰ੍ਹਾਂ ਦੇ ਨੇ ਜਿਹੜੇ ਦਾਅਵਾ ਕਰਦੇ ਆ ਜਾਂ ਇਹ ਆਫਰ ਕਰਦੇ ਆ ਕਿ ਅਸੀਂ ਤੁਹਾਡੇ ਘਰੇ setup ਲਗਾ ਦਾਂਗੇ, ਪਰ ਪੈਸਿਆਂ ਦੇ ਮਾਮਲੇ ਦੇ ਵਿੱਚ ਮੈਂ ਕਹੂੰਗੀ ਕਿ ਹਰ ਕਿਸੇ ਦੇ ਨਾਲ ਪਹਿਲਾਂ ਹੀ ਆਪਣੀ ਗੱਲ ਕਲੀਅਰ ਕਰ ਲਿਓ।
ਕਿਉਂਕਿ ਇਸ ਮਾਮਲੇ ਦੇ ਵਿੱਚ ਦੁਨੀਆ ਦੇ ਵਿੱਚ ਬੇਈਮਾਨੀ ਬਹੁਤ ਹੈ, ਕਿਉਂਕਿ ਫਿਰ ਲੋਕੀ ਬਾਅਦ ਦੇ ਵਿੱਚ ਕੀ ਕਰਦੇ ਆ, ਤੁਹਾਡੇ ਤੋਂ ਕੰਮ ਕਰਵਾ ਲੈਂਦੇ ਆ, ਤੁਹਾਡਾ ਪੈਸਾ ਮੁੱਕਰ ਜਾਂਦੇ ਆ, ਜਾਂ ਫਿਰ ਆਪਣੇ ਕੰਮ ਦੀਆਂ ਸ਼ਰਤਾਂ ਪਹਿਲਾਂ ਤੈਅ ਕਰ ਲਿਓ ਕਿ ਮੇਰਾ ਇੰਨਾ ਕੰਮ ਹੈ ਤੇ ਮੈਂ ਇੰਨਾ ਹੀ ਕਰਨਾ, ਕਿਉਂਕਿ ਫਿਰ ਕਈ ਵਾਰ ਨਾ ਤੁਹਾਡੇ ਤੇ ਵਰਕ ਪ੍ਰੈਸ਼ਰ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ। ਬਾਕੀ ਜੇ ਤੁਸੀਂ ਰੇਡੀਓ ਦੀਆਂ ਜਿਹੜੀਆਂ ਨੌਕਰੀਆਂ ਬਾਰੇ ਗੱਲ ਕਰਦੇ ਹੋ ਤਾਂ ਇਹ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਹਨਾਂ ਦੀ ਭਰਤੀ ਜਿਹੜੀ ਹੈ ਉਹ ਖੋਲ੍ਹੀ ਜਾਂਦੀ ਹੈ। ਮੈਂ ਪਿਛਲੇ ਸਤਾਰਾਂ ਸਾਲਾਂ ਤੋਂ ਇਹ ਕੰਮ ਕਰ ਹੀ ਰਹੀ ਹਾਂ, ਅਠਾਰਵਾਂ ਵਰ੍ਹਾ ਮੈਨੂੰ ਇਸ ਵੇਲੇ ਜਿਹੜਾ ਹੈਗਾ ਇਹ ਹੋ ਗਿਆ ਇੱਥੇ ਕੰਮ ਕਰਦੇ ਹੋਏ। ਤਾਂ ਜਿਵੇਂ ਹੀ ਹੁਣ ਨਵੀਆਂ ਭਰਤੀਆਂ ਜਿਹੜੀਆਂ ਜਾਰੀ ਹੋਣਗੀਆਂ ਤਾਂ ਉਹਦੇ ਬਾਰੇ 'ਚ ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਆਪਣੇ ਚੈਨਲ ਤੇ ਦੇ ਦੂੰਗੀ। ਇਹ ਕੰਮ ਜਿਹੜਾ ਹੈਗਾ ਇਹ ਬਹੁਤ ਵਧੀਆ ਏ ਤੇ ਮੈਨੂੰ ਲੱਗਦਾ ਹੈ ਕਿ ਕੰਮ ਕੋਈ ਵੀ ਜਿਹੜਾ ਏ ਉਹ ਮਾੜਾ ਨਹੀਂ ਹੁੰਦਾ। ਜਦੋਂ ਵੀ ਸਾਨੂੰ ਮੌਕਾ ਮਿਲੇ ਸਾਨੂੰ ਕੰਮ ਕਰ ਲੈਣਾ ਚਾਹੀਦਾ ਹੈ। ਪ੍ਰੀਤ ਮਹਿੰਦਰ ਸੇਖੋਂ ਸਰ ਨੇ, ਉਹਨਾਂ ਨੇ ਮੈਨੂੰ ਇੱਕ ਗੱਲ ਸਿਖਾਈ ਹੈ। ਉਹ ਕਹਿੰਦੇ ਸੀ ਕਿ ਬੇਟਾ, ਪੰਤਾਲੀ ਵਰਿਆਂ ਤੋਂ ਪਹਿਲਾਂ ਬੰਦੇ ਨੂੰ ਕਦੇ ਇਹ ਨਹੀਂ ਕਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ ਕਿ ਮੈਂ ਥੱਕ ਗਿਆ। ਤੇ ਮੈਨੂੰ ਲੱਗਦਾ ਕਿ ਜਦੋਂ ਤੱਕ ਤੁਹਾਡਾ ਸਰੀਰ ਚੱਲਦਾ ਨਾ, ਸਾਨੂੰ ਉਦੋਂ ਤੱਕ ਕੰਮ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ। ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਨੌਕਰੀਆਂ ਨਹੀਂ ਹੈਗੀਆਂ, ਉਹ ਸਿਰਫ ਸਾਡੇ ਲਈ ਕਮੀ ਨਹੀਂ ਹੈਗੀ ਨੌਕਰੀਆਂ ਦੀ। ਜੇ ਹੈਗੀਆਂ ਨਹੀਂ ਹੈਗੀਆਂ ਤਾਂ ਵੀ ਫਿਰ ਉਹ ਸਾਰਿਆਂ ਲਈ ਨਹੀਂ ਹੈਗੀਆਂ। ਤਾਂ ਅਸੀਂ ਕਿਸੇ ਇੱਕ ਨੌਕਰੀ ਤੇ ਆਸ ਰੱਖ ਕੇ ਨਹੀਂ ਬੈਠ ਸਕਦੇ ਵੀ ਸਾਨੂੰ ਉਹੀ ਮਿਲੂਗੀ, ਅਸੀਂ ਉਹੀ ਕਰਾਂਗੇ। ਜਿਹੜੀ ਮਿਲਦੀ ਹੈ ਨਾ ਉਹੀ ਕਰ ਲਓ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ। ਤੁਸੀਂ ਜੇ ਤੁਹਾਨੂੰ ਤੁਹਾਡਾ ਮਨਪਸੰਦ ਕੰਮ ਨਹੀਂ ਮਿਲ ਰਿਹਾ, ਉਦੋਂ ਤੱਕ ਜਿਹੜੀ ਮਿਲ ਰਹੀ ਹੈ ਨਾ ਉਹਨੂੰ ਕਰ ਲਓ, ਨਾਲ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਰਹੋ। ਘੱਟੋ ਘੱਟ ਜੋ ਤੁਹਾਨੂੰ ਮਿਲਿਆ ਉਸ ਵੇਲੇ ਤੱਕ ਹੈ ਨਾ, ਘੱਟੋ ਘੱਟ ਤੁਹਾਡਾ ਇੱਕ ਜਿਹੜਾ ਮਾਨਸਿਕ ਤਣਾਅ ਹੈ ਇੱਕ ਤਾਂ ਉਹ ਘੱਟ ਜੂਗਾ, ਕਿਉਂਕਿ ਪਰਿਵਾਰ ਦੇ ਵਿੱਚ ਕਿਤੋਂ ਇਨਕਮ ਆ ਰਹੀ ਹੋਊਗੀ, ਕਿਤੇ ਪੈਸਾ ਆ ਰਿਹਾ ਹੋਊਗਾ ਕਿਸੇ ਥਾਂ ਦੇ ਉੱਤੋਂ, ਹਨਾ। ਤਾਂ ਇਸ ਕਰਕੇ ਮੈਂ ਇਹ ਜ਼ਰੂਰ ਕਹੂੰਗੀ ਕਿ ਜਿਹੜਾ ਵੀ ਕੰਮ ਤੁਹਾਨੂੰ ਮਿਲ ਰਿਹਾ ਨਾ ਇਸ ਵੇਲੇ ਤੇ, ਉਸ ਕੰਮ ਨੂੰ ਤੁਸੀਂ ਜ਼ਰੂਰ ਕਰ ਲਓ। ਚੰਗੇ ਮਾੜੇ ਦੀ ਪਰਖ ਤੁਸੀਂ ਆਪ ਕਰਨੀ ਹੈ, ਪਰ ਜੇਕਰ ਤੁਹਾਨੂੰ ਲੱਗਦਾ ਕਿ ਉਹ ਕੰਮ ਤੁਹਾਡਾ ਮਨਪਸੰਦ ਨਹੀਂ ਹੈਗਾ ਤਾਂ ਜਦੋਂ ਮਨਪਸੰਦ ਮਿਲ ਜਾਊਗਾ ਉਦੋਂ ਉਹਨੂੰ ਛੱਡ ਦਿਓ, ਉਦੋਂ ਤੱਕ ਲਗਾਤਾਰ ਯਤਨਸ਼ੀਲ ਰਹੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਰੇਡੀਓ ਦੀਆਂ ਨੌਕਰੀਆਂ ਜਦੋਂ ਵੀ ਦੁਬਾਰਾ ਨਿਕਲਣਗੀਆਂ ਮੈਂ ਆਪਣੇ ਚੈਨਲ ਤੇ ਤੁਹਾਨੂੰ ਜ਼ਰੂਰ ਦੱਸਾਂਗੀ ਤੇ ਕਿੰਜ ਅਪਲਾਈ ਕਰਨਾ ਇਹ ਵੀ ਦੱਸ ਦੂੰਗੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਜੇਕਰ ਕੋਈ ਵੀ ਹੋਰ ਜਾਣਕਾਰੀ ਚਾਹੀਦੀ ਹੈ ਉਹਦੇ ਲਈ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਜੀ ਇਜਾਜ਼ਤ।